ਦੋਸਤੋ, ਜੇਕਰ ਤੁਸੀਂ ਪਬਜੀ ਖੇਡੀ ਹੈ ਤਾਂ B G M I game ਵੀ ਖੇਡੀ ਹੋਵੇਗੀ। Same to same PUBG the he version ਆ ਇੰਡੀਆ ਦੇ ਵਿੱਚ ਰਿਲੀਜ਼ ਹੋਇਆ ਸੀ ਜਿਹੜਾ। ਅਤੇ ਦੋਸਤੋ, ਪਬਜੀ ਚਾਈਨੀਜ਼ ਗੇਮ ਹੋਣ ਕਰਕੇ ਬੈਨ ਹੋ ਗਈ ਸੀ ਇੰਡੀਆ 'ਚ, ਤਾਂ ਹੁਣ ਇੰਡੀਆ ਦੇ ਵਿੱਚ B G M I ਚੱਲਦੀ ਆ, ਪਬਜੀ ਦਾ ਦੂਸਰਾ ਵਰਜ਼ਨ। ਅਤੇ ਇਹਨਾਂ ਦਾ ਇੱਕ ਇੰਸਟਾਗ੍ਰਾਮ ਪੇਜ ਆ ਓਫੀਸ਼ੀਅਲ, ਜਿਸ ਤੇ ਕਿ ਛੇ ਮਿਲੀਅਨ ਫੋਲੋਅਰਸ ਨੇ। ਉੱਥੇ ਇਹਨਾਂ ਨੇ ਇੱਕ ਰੀਲ ਸ਼ੇਅਰ ਕੀਤੀ ਜਿਸ ਦੇ ਵਿੱਚ ਲਿਖਿਆ, "Send this to your squad and rush to the lobby." ਤੇ ਇਸੇ ਹੀ ਰੀਲ ਨੂੰ ਸਨੀ ਮਾਲਟਨ ਨੇ ਆਪਣੇ ਇੰਸਟਾਗ੍ਰਾਮ ਦੀ ਸਟੋਰੀ ਦੇ ਵਿੱਚ ਵੀ ਸ਼ੇਅਰ ਕਰਤਾ। ਇਹੋ ਜਿਹੀ ਕੀ ਇਸ ਦੇ ਵਿੱਚ ਖਾਸੀਅਤ ਸੀ ਜੋ ਸਨੀ ਮਾਲਟਨ ਨੇ ਇਸ ਨੂੰ ਆਪਣੀ ਸਟੋਰੀ ਦੇ ਵਿੱਚ ਸ਼ੇਅਰ ਕੀਤਾ?
ਉਹ ਤਿੰਨ ਫੀਟ ਡਾਊਨ ਹੌਲੀ ਹੌਲੀ ਗੱਡੀ ਜਾਵੇ, ਗੋਬਰ ਪਲਾਜ਼ੇ ਵਿੱਚ ਗੇੜੇ ਕੱਢੀ ਜਾਵੇ, ਰਿੰਗ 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 ਉੱਤੋਂ ਫੋਨ ਵੱਜੀ।
ਖਾਸੀਅਤ ਸੀ ਵਨ ਐਂਡ ਓਨਲੀ ਮੂਸੇ ਵਾਲਾ ਜੱਟ। ਸੋ ਸਿੱਧੂ ਮੂਸੇ ਵਾਲੇ ਦਾ ਚਾਰ ਸੌ ਦਸ ਗਾਣਾ ਲਾਇਆ ਹੋਇਆ, ਜਦੋਂ ਗੱਡੀ ਆਉਂਦੀ ਹੈ ਤਾਂ ਚਾਰ ਸੌ ਦਸ ਬੀ ਟਾਊਨ ਹੌਲੀ ਹੌਲੀ ਗੱਡੀ ਜਾਵੇ, ਤਾਂ ਸਿੱਧੂ ਦਾ ਨਾਮ ਗੇਮਾਂ ਦੇ ਵਿੱਚ ਵੀ ਚੱਲਦਾ ਹੈ। ਦੋਸਤੋ, ਵੀਡੀਓ ਨੂੰ ਫਟਾਫਟ ਸ਼ੇਅਰ ਕਰ ਦਿਓ ਹਰ ਇੱਕ ਸਿੱਧੂ ਮੂਸੇਵਾਲੇ ਦੇ ਫੈਨ ਤੱਕ।